ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਾਜਨ ਰਾਜਨ ਸਿੰਘ, ਟੋਲ ਪਲਾਜ਼ਾ ਵਰਕਰ ਆਪਣਾ ਯੂਨੀਅਨ ਦਾ ਪ੍ਰੈਜ਼ੀਡੈਂਟ। ਇਹ ਜੋ ਇੱਥੇ ਕੱਥੂ ਨੰਗਲ ਟੋਲ ਪਲਾਜ਼ੇ ਤੇ ਪਿਛਲੇ ਇੱਕ ਡੇਢ ਸਾਲ ਤੋਂ ਇੱਥੇ ਯੂਨੀਅਨ ਬਣਾਈ ਸੀ। ਯੂਨੀਅਨ ਬਣਾਉਣ ਦਾ ਕਾਰਨ ਸੀ ਕਿ ਇੱਥੇ ਜੋ ਵਰਕਰਾਂ ਦੇ ਬਣਦੇ ਹੱਕ ਸੀ, ਉਹਨਾਂ ਨੂੰ ਦਿੱਤੇ ਨਹੀਂ ਸੀ ਜਾ ਰਹੇ। ਬਿਲਕੁਲ ਉਹਨਾਂ ਦਾ ਸ਼ੋਸ਼ਣ ਹੋ ਰਿਹਾ ਸੀਗਾ। ਉਹਨਾਂ ਤੋਂ ਬਾਰਾਂ ਬਾਰਾਂ ਘੰਟੇ ਕੰਮ ਲਿਆ ਜਾ ਰਿਹਾ ਸੀ, ਪਰ ਜੋ ਸੈਲਰੀਆਂ ਸੀ ਬਹੁਤ ਘੱਟ ਦਿੱਤੀਆਂ ਜਾ ਰਹੀਆਂ ਸੀਗੀਆਂ। ਕੰਪਨੀ ਦੇ ਧਿਆਨ ਵਿੱਚ ਲਿਆ ਗਿਆ ਵੀ ਜੋ ਇਹ ਸੈਂਟਰ ਦੇ ਟੋਲ ਪਲਾਜ਼ੇ ਨੇ, ਇਹਨਾਂ ਨੂੰ ਜੋ ਸੈਂਟਰ ਦੇ ਕਿਰਤ ਕਿਰਤ ਕਾਨੂੰਨ ਦੇ ਮੁਤਾਬਕ ਇਹਨਾਂ ਦੀ ਜੋ ਵੀ ਸੈਲਰੀ ਬਣਦੀ ਹੈ, ਉਹ ਉਹਨਾਂ ਨੂੰ ਦਿੱਤੀ ਜਾਵੇ। ਉਸ ਤੋਂ ਬਾਅਦ ਕੰਪਨੀ ਨੇ ਸਾਡੇ ਜੋ ਪੰਜ ਮੁਲਾਜ਼ਮ ਸੀ, ਉਹ ਵੀ ਇੱਥੋਂ ਬਾਹਰ ਕੱਢੇ ਆ। ਉਹ ਅੱਜ ਤੱਕ ਉਹਨਾਂ ਨੂੰ ਮੁਲਾਜ਼ਮਾਂ ਨੂੰ ਬਹਾਲ ਨਹੀਂ ਕੀਤਾ ਗਿਆ, ਨਾ ਹੀ ਜੋ ਇਹਨਾਂ ਦੀ ਸੈਲਰੀ ਬਣਦੀ ਉਹਨਾਂ ਨੂੰ ਪੂਰੀ ਸੈਲਰੀ ਨਹੀਂ ਮਿਲ ਰਹੀ। ਬਹੁਤ ਥੋੜ੍ਹੇ ਪੈਸਿਆਂ ਵਿੱਚ ਇਹ ਵਿਚਾਰੇ ਇੱਥੇ ਕੰਮ ਧੰਦਾ ਕਰ ਰਹੇ ਨੇ। ਸੋ ਅਸੀਂ ਅੱਜ ਇਸੇ ਹੀ ਰੋਸ ਦੇ ਖਿਲਾਫ, ਜੋ ਇਹਨਾਂ ਦੇ ਪਿਛਲੇ ਬਕਾਏ ਬਣਦੇ ਨੇ, ਜੋ ਇਹਨਾਂ ਦੇ ਫੰਡ ਰਹਿੰਦੇ ਨੇ, ਜੋ ਵੀ ਭੱਤੇ ਇਹਨਾਂ ਦੇ ਬਾਕੀ ਨੇ, ਵੈਲਫੇਅਰ, ਈਐਸਆਈ, ਬੋਨਸ ਵਗੈਰਾ ਸਾਰਾ ਕੁਝ ਲਾਗੂ ਕਰਵਾਉਣ ਵਾਸਤੇ ਦੁਬਾਰਾ ਅੱਜ ਅਸੀਂ ਇੱਥੇ ਕੰਪਨੀ ਦਾ ਪੁਤਲਾ ਫੂਕ ਕੇ ਆਪਣਾ ਰੋਸ ਮੁਜ਼ਾਹਰਾ ਕਰ ਰਹੇ ਹਾਂ, ਤਾਂ ਕਿ ਜੋ ਕੰਪਨੀ ਜੋ ਵੀ ਇਹਨਾਂ ਦੇ ਵਰਕਰਾਂ ਦੇ ਬਣਦੇ ਹੱਕ ਹੈ, ਛੇਤੀ ਤੋਂ ਛੇਤੀ ਇਹਨਾਂ ਨੂੰ ਦਿੱਤੇ ਜਾਣ।